ਖੋਲ ਕੇ ਘਰ ਦੇ ਕੰਮਾਂ ਵੱਲ ਵੀ ਨਿਗਾਹ ਮਾਰ ਲੈ ਕਿ ਮੈਂ ਕਰਨੇ ਐ। ਮੈਂ ਨੌਕਰ ਨਹੀਂ ਰੱਖੀ ਹੋਈ ਕਿ ਤੈਨੂੰ ਬੇਲੀ ਨੂੰ ਬੰਨ ਪਕਾ ਪਕਾ ਦੇਈ ਜਾਵਾਂ।
ਕਰ ਲੈਣੇ ਭਾਬੀ।
ਜਾ ਕਰ ਲੈ, ਲੰਘ ਗਈ ਹੁਣ ਤਾਂ ਤੇਰੀ ਸਹੇਲੀ। ਆਈ ਵੱਡੀ ਸਹੇਲ ਪੁਣਾ ਪੂਜਣ ਵਾਲੀ। ਆ ਸਿਆਪਾ ਸਾਡੀਆਂ ਜੜ੍ਹਾਂ 'ਚ ਪਿਆ ਸੀ, ਮਾਂ ਪਿਓ ਤਾਂ ਮਰ ਗਏ, ਆ ਫੂਕਣਾ ਮਸਾਂ ਫੂਕਿਆ ਸੀਗਾ, ਉੱਥੇ ਵੀ ਨਹੀਂ ਰਹੀ ਹੈਗੀ। ਝੱਲੀ ਜਾਓ ਇਹਨੂੰ। ਚਾਦਰ ਵੀ ਨਹੀਂ ਸਹੀ ਕੀਤੀ, ਜਿਵੇਂ ਬੈਠੀਆਂ ਸੀ ਉਵੇਂ ਖਿੰਡੀ ਪਈ ਐ। ਇਹ ਵੀ ਮੈਂ ਹੀ ਕਰੂੰਗੀ। ਉਰੇ ਆਇਓ।
ਹਾਂ।
ਕੀ ਗੱਲਾਂ ਕਰ ਰਹੇ ਤੁਸੀਂ?
ਉਹ ਯਾਰ, ਕੋਈ ਜ਼ਮੀਨ ਵਾਲੀ ਗੱਲ ਕਰ ਰਿਹਾ ਸੀ।
ਕੀ ਕਹਿੰਦੀ ਫਿਰ?
ਕਹਿ ਰਹੀ ਸੀ, ਕਹਿੰਦੀ ਮੈਂ ਕਰਾ ਦੂੰਗਾ, ਤੇਰੇ ਸਾਹਮਣੇ ਹੀ ਬੁਲਾ ਲਾਂਗਾ ਉਹਨੂੰ, ਜੇ ਤੈਨੂੰ ਐਡਾ ਯਕੀਨ ਨਹੀਂ ਹੈਗਾ।
ਮੇਰੇ ਸਾਹਮਣੇ ਬੁਲਾਉਣ ਦੀ ਕੀ ਲੋੜ ਆ? ਤੂੰ ਉਹਨੂੰ ਠੋਕ ਕੇ ਕਹਿ ਹਾਂ। ਭਲਾ ਮੈਨੂੰ ਐਂ ਦੱਸ, ਜ਼ਮੀਨ ਕੁੜੀਆਂ ਦੀ ਨਹੀਂ ਹੁੰਦੀ, ਮੁੰਡਿਆਂ ਦੀ ਹੁੰਦੀ ਆ। ਆਪਣਾ ਫਰਜ਼ ਇੰਨਾ ਸੀ, ਵਿਆਹ ਤੇ ਭੇਜਤੀ, ਪੜ੍ਹਾ ਲਿਖਾ ਦਿੱਤਾ। ਹੋਰ ਦੱਸ ਹੁਣ ਕੀ ਸਾਰੀ ਉਮਰ ਦਾ ਠੇਕਾ ਲਿਆ ਹੋਇਆ?
ਉਹ ਐ ਨਹੀਂ ਹੁੰਦਾ ਹੁੰਦਾ, ਪਿਆਰ ਨਾਲ ਗੱਲ ਕਰੀ ਹੁੰਦੀ ਇਹ।
ਬਸ ਇੰਨਾ ਕੁ ਹੁੰਦਾ ਹੈ ਕਿ ਜਿਵੇਂ ਹੁਣ ਘਰ ਬਿਹਾਰ ਤੇ ਆਪਾਂ ਇਹਦੇ ਵਗ ਜਾਂਦੇ ਆ, ਹੋਰ ਕੀ ਹੁੰਦਾ ਆ? ਹੁਣ ਇਹ ਥੋੜ੍ਹਾ ਹੁੰਦਾ ਕਿ ਕੁੜੀਆਂ ਜ਼ਮੀਨ ਹੀ ਲੈ ਜਾਣ, ਜ਼ਮੀਨ ਤਾਂ ਮੁੰਡਿਆਂ ਦੀ ਓ ਰਹਿੰਦੀ ਆ।
ਬੁਲਾਉਂਦਾ ਤੇਰੇ ਸਾਹਮਣੇ ਹੀ ਕਹਿ ਦਿੰਦਾ, ਠੀਕ ਹੈ। ਭੈਣੇ ਆਇਓ ਮਾੜਾ ਜਿਹਾ। ਉਹ ਦੇਖ ਲਈ ਮੇਰੇ ਸਾਹਮਣੇ ਗੱਲ ਕਰ ਲੈਂਦਾ।
ਓਹੋ, ਮੈਨੂੰ ਬੁਰੇ ਪਾ ਤੂੰ ਉਹਦੇ ਸਾਹਮਣੇ ਕਿ ਆਪਣਾ ਬੋਲੀ ਕੁਛ।
ਹਾਂ।
ਹਾਂ ਵੀਰੇ।
ਭੈਣੇ, ਤੇਰੇ ਨਾਲ ਗੱਲ ਹੋਈ ਸੀ ਮੇਰੀ ਨਾ ਜ਼ਮੀਨ ਵਾਲੀ।
ਹਾਂ ਹਾਂ ਵੀਰੇ।
ਬੇਬੇ ਬਾਪੂ ਵਾਲੀ ਜਿਹੜੀ ਤੇਰੇ ਨਾਂ ਚੜੀ ਹੋਈ ਹੈ ਨਾ।
ਹਾਂ ਵੀਰੇ।
ਉਹ ਆਪਾਂ ਦੇਖ ਲੈਂਦੇ, ਕਰਾ ਲੈਂਦੇ ਨਾਂ। ਤੈਨੂੰ ਵੀ ਪਤਾ ਹੈ ਨਾ, ਅੱਜ ਕੱਲ੍ਹ ਜਮਾਈ ਭਾਈ ਕਿਸੇ ਦਾ ਮਿੱਤ ਨਹੀਂ ਹੈਗਾ।
ਹਾਂ ਵੀਰੇ, ਜਦੋਂ ਤੁਸੀਂ ਕਹੋਗੇ ਮੈਂ ਉਦੋਂ ਤੁਹਾਡੇ ਨਾਂ ਕਰ ਦੇਣਾ। ਨਾਲੇ ਮੈਂ ਉਸ ਜ਼ਮੀਨ ਜਾਇਦਾਦ ਦਾ ਕੀ ਕਰੂੰਗੀ? ਮੇਰੀ ਜ਼ਮੀਨ ਜਾਇਦਾਦ ਤਾਂ ਤੁਸੀਂ ਦੋਵੇਂ ਹੋ।
ਉਹ ਨਾਲੇ ਆਇਆ ਤੇਰੇ ਹੁਣ ਸੰਧਾਰੇ ਤਾਂ ਦੇਖ ਟਾਈਮ ਨਾਲ ਪਹੁੰਚ ਹੀ ਜਾਂਦੇ ਨੇ। ਤੂੰ ਜ਼ਮੀਨ ਦਾ ਕੀ ਕਰੇਂਗੀ ਹਨਾ?
ਹਾਂ ਭਾਬੀ।
ਹੁਣ ਤੈਨੂੰ ਪਤਾ ਹੀ ਆ ਕਿ ਇਹਦੇ ਸਿਰ ਤੇ ਵੀ ਕਿੰਨਾ ਕਰਜ਼ਾ ਹੋਇਆ ਪਿਆ।
ਹਾਂ ਹਾਂ ਭਾਬੀ।
ਤੇ ਦੋ ਕਿੱਲੇ ਹੋਰ ਰਲਣਗੇ, ਉਹ ਵੀ ਫਸਲ ਵੱਧ ਆਊਗੀ ਸਾਡੀ।
ਚੱਲ ਠੀਕ ਹੈ, ਤੂੰ ਕੰਮ ਕਰ ਲੈ, ਮੈਂ ਭੈਣ ਨਾਲ ਬੈਠ ਕੇ ਗੱਲ ਕਰ ਲੈਂਦਾ। ਬੈਠ, ਚੱਲ ਠੀਕ ਹੈ ਭੈਣੇ, ਚੱਲ ਬੈਠ ਤੂੰ। ਭੈਣੇ, ਮੈਨੂੰ ਸਾਰਾ ਕੁਝ ਕਹਿਣਾ ਪੈਂਦਾ ਹੈ, ਇਹ ਤਾਂ ਹੈਗੀ ਆ ਲਾਲਚ। ਤੈਨੂੰ ਕੋਈ ਲੋੜ ਨਹੀਂ ਹੈ ਨਾਮ ਕਰਾਉਣ ਦੀ, ਠੀਕ ਹੈ?
ਨਹੀਂ ਵੀਰੇ, ਜੇ ਭਾਬੀ ਕਹਿੰਦੀ ਹੈ, ਨਾਲੇ ਮੈਂ ਜ਼ਮੀਨ ਜਾਇਦਾਦ ਕੀ ਕਰਨਾ? ਮੇਰੀ ਜ਼ਮੀਨ ਤਾਂ ਤੁਸੀਂ ਹੋਈ ਹੋ, ਮੇਰੀ ਜਾਇਦਾਦ ਤਾਂ ਤੁਸੀਂ ਹੋਈ ਹੋ। ਵੀਰੇ, ਜੇ ਤੁਸੀਂ ਮੇਰੇ ਸਿਰ ਤੇ ਹੈਗੇ ਹੋ ਤਾਂ ਮੈਂ ਆ, ਨਹੀਂ ਤੁਹਾਡੇ ਬਿਨਾਂ ਮੇਰਾ ਕੌਣ ਹੈ?
ਕੋਈ ਗੱਲ ਨਹੀਂ, ਆਪਾਂ ਠਹਿਰ ਕੇ ਕਰਵਾ ਲਾਂਗੇ, ਕੋਈ ਐਡੀ ਕਾਹਲੀ ਨਹੀਂ। ਮੈਨੂੰ ਤਾਂ ਇਹਦੇ ਮਗਰ ਚੱਲਣਾ ਪੈਂਦਾ, ਤੈਨੂੰ ਵੀ ਪਤਾ ਹੈ ਵੀ ਸਾਰਾ ਕੁਝ ਕਰਨਾ ਪੈਂਦਾ ਹੈ। ਮੇਰੇ ਸਾਹਮਣੇ ਵੈਸੇ ਹੀ ਕਿਹਾ ਸੀ ਇਹਨੇ, ਪਹਿਲਾਂ ਹੀ ਬਹੁਤ ਵਾਰੀ ਗੱਲ ਕਰੀ ਹੈ ਮੇਰੇ ਲਈ, ਸੌਰੀ ਸੀ ਆਪਦੇ, ਠੀਕ ਹੈ? ਪਰ ਕੋਈ ਲੋੜ ਨਹੀਂ ਹੈ ਜੀ, ਜਦੋਂ ਮੈਂ ਤੈਨੂੰ ਕਹੂੰਗਾ ਉਦੋਂ ਕਰਾਵਾਂਗੇ, ਠੀਕ ਹੈ? ਨਹੀਂ ਕੋਈ ਉਹ ਨਹੀਂ, ਤੂੰ ਰਹਿ, 10 ਦਿਨ ਰਹਿਣਾ, 15 ਦਿਨ ਰਹਿਣਾ, 20 ਦਿਨ ਰਹਿਣਾ, ਜਿੰਨੇ ਦਿਨ ਰਹਿਣਾ ਤੂੰ ਰਹਿ, ਤੈਨੂੰ ਕੋਈ ਡਰ ਨਹੀਂ ਹੈਗਾ, ਠੀਕ ਹੈ? ਤੇਰਾ ਆਪਦਾ ਘਰ ਹੈ, ਤੇਰੇ ਮਾਂ ਬਾਪਾਂ ਦਾ, ਠੀਕ ਹੈ? ਚੱਲ ਮੈਂ ਚੱਲਦਾ ਭੈਣੇ ਖੇਤ, ਤੇ ਤੂੰ ਕਰ ਆਰਾਮ, ਠੀਕ ਹੈ?
ਕੁੜੇ ਪੁੱਤ, ਕੀ ਸੋਚ ਰਹੀ ਆ?
ਕੁਛ ਨਹੀਂ ਮੰਮੀ ਜੀ।
ਫਿਰ ਸੋਚੀ ਤੇ ਜਾਂਦੀ ਆ ਕੁਛ। ਕੀ ਹੋਇਆ ਪੁੱਤ?
ਕੁਛ ਨਹੀਂ ਮੰਮੀ ਜੀ, ਮੇਰੀ ਨਾ ਇੱਕ ਸਹੇਲੀ ਸੀ।
ਅੱਛਾ।
ਅਸੀਂ ਬਚਪਨ ਤੋਂ ਦੋਨੋਂ ਇਕੱਠੀਆਂ ਸੀਗੀਆਂ।
ਕੀ ਹੋ ਗਿਆ ਪੁੱਤ?
ਕੁਛ ਨਹੀਂ, ਬਸ ਉਹ ਪੜ੍ਹਨ ਲਈ ਗਈ ਹੋਈ ਆ।
ਅੱਛਾ ਅੱਛਾ, ਮੈਂ ਤਾਂ ਉਹੀ ਡਰ ਗਈ ਸੀ, ਮੈਂ ਕਿਹਾ ਕੁਛ ਹੋ ਗਿਆ ਕਿਤੇ।
ਨਹੀਂ ਨਹੀਂ, ਪੜ੍ਹਨ ਵਾਸਤੇ ਗਈ ਆ, ਉਹਦੇ ਪਿੱਛੋਂ ਮੇਰਾ ਵਿਆਹ ਹੋ ਗਿਆ। ਹੁਣ ਸੋਚ ਰਹੀ ਹਾਂ ਵੀ ਜਦੋਂ ਉਹਨੂੰ ਪਤਾ ਲੱਗੂਗਾ ਤਾਂ ਕੀ ਸੋਚੂਗੀ।
ਹਾਂ ਪੁੱਤ, ਕਹੂਗੀ ਤਾਂ ਹੈਗੀ ਵੀ ਮੇਰੇ ਪਿੱਛੋਂ ਵਿਆਹ ਕਰਾ ਲਿਆ।
ਹੂੰ।
ਚੱਲ ਕੋਈ ਨਾ ਪੁੱਤ, ਜਦੋਂ ਉਹ ਆਈ ਉਹਨੂੰ ਇੱਥੇ ਬੁਲਾ ਲਈ, ਠੀਕ ਹੈ?
ਹਾਂ ਮੰਮੀ ਜੀ।
ਤੈਨੂੰ ਮਿਲ ਜੂਗੀ।
ਹਾਂ ਮੰਮੀ ਜੀ।
ਚੱਲ ਕਰ ਲੈ ਕੰਮ ਪੁੱਤ, ਠੀਕ ਹੈ? ਹਾਂ, ਝਾੜੂ ਮਾਰ ਕੇ ਛੇਤੀ ਆ ਜੀ। ਚੱਲ ਭਾਈ। ਹੈਗੀ। ਜਿੱਥੇ ਵੀ ਕੰਮ ਕਰਦੀ ਆ ਉੱਥੇ ਕਰੇਟਾਂ ਜਿਹੀਆਂ ਲਾ ਕੇ ਖੜ ਜਾਂਦੀ ਆ।
ਮੰਮੀ ਜੀ, ਚਾਹ ਪੀਓਗੇ?
ਨਹੀਂ ਪੁੱਤ, ਚਾਹ ਮੈਂ ਠਹਿਰ ਕੇ ਪੀਊਂਗੀ, ਤੂੰ ਬਹਿ ਜਾ। ਮੈਂ ਤੈਨੂੰ ਇੱਕ ਗੱਲ ਪੁੱਛਾਂ?
ਹਾਂਜੀ ਮੰਮੀ ਜੀ।
ਤੇਰਾ ਜੀਅ ਤਾਂ ਲੱਗ ਗਿਆ ਨਾ?
ਹਾਂ ਮੰਮੀ ਜੀ, ਤੁਹਾਡੇ ਵਰਗੀ ਮਾਂ ਮਿਲ ਗਈ, ਹੋਰ ਮੈਨੂੰ ਕੀ ਚਾਹੀਦਾ?
ਪੁੱਤ, ਮੈਂ ਤਾਂ ਐਂ ਕਹਿੰਦੀ ਆ ਵੀ ਜਦੋਂ ਵੀ ਤੂੰ ਕੋਈ ਕੰਮ ਕਰਦੀ ਐ, ਉਦੋਂ ਤੂੰ ਸੋਚਣ ਲੱਗ ਜਾਂਦੀ ਐ। ਕੀ ਸੋਚਦੀ ਐ? ਖੁੱਲ੍ਹ ਕੇ ਦੱਸ ਮੈਨੂੰ, ਤੇਰੇ ਦਿਲ 'ਚ ਗੱਲ ਕੀ ਐ?
ਕੁਛ ਨਹੀਂ ਮੰਮੀ ਜੀ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਬਸ ਮੈਂ ਨਾ ਆਪਣੀ ਸਹੇਲੀ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ, ਹੋਰ ਕੁਛ ਨਹੀਂ।
ਅੱਛਾ, ਸਹੇਲੀ ਦੀ ਯਾਦ ਆਉਂਦੀ ਐ। ਨਾ ਪੁੱਤ, ਉਹ ਅਗਲੀ ਪੜਨ ਗਈ ਐ, ਉਹ ਆਪਣਾ ਕੰਮ ਕਰ ਰਹੀ ਐ, ਤੂੰ ਆਪਣਾ ਕਰ। ਜਦੋਂ ਆ ਗਈ, ਉਹਨੇ ਫੋਨ ਕੀਤਾ ਤੈਨੂੰ, ਉਹਨੂੰ ਇੱਥੇ ਬੁਲਾ ਲਈ, ਗੱਲ ਖਤਮ।
ਹਾਂ ਮੰਮੀ ਜੀ, ਉਹ ਤਾਂ ਮੈਂ ਬੁਲਾਉਂਗੀ।
ਐਵੇਂ ਨਾ ਫਿਕਰ ਕਰਿਆ ਕਰ, ਹੋਰ ਕਾਮਲੀ ਨਾ ਹੋਵੇ। ਦੇਖ, ਤੈਨੂੰ ਮੈਂ ਕੁਛ ਕਹਿੰਦੀ ਆ? ਮੇਰਾ ਪੁੱਤ ਕੁਛ ਕਹਿੰਦਾ? ਦੇਖ ਚੰਗਾ, ਤੂੰ ਹੱਸਦੀ ਖੇਡਦੀ ਹੈਗੀ ਹੈਂ, ਹੋਰ ਤੈਨੂੰ ਕੀ ਚਾਹੀਦਾਗਾ? ਜੇ ਕੋਈ ਗੱਲ ਆ ਪੁੱਤ, ਫਿਰ ਵੀ ਤੂੰ ਮੈਨੂੰ ਦੱਸ ਦੇ।
ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਹੈਗੀ।
ਨਹੀਂ ਪੁੱਤ, ਆਪਣੇ ਨੂੰਹ ਸੱਸ 'ਚ ਗੱਲ ਰਹੂਗੀ, ਕਿਹੜਾ ਆਪਾਂ ਕਿਸੇ ਕੋਲ ਦੱਸਣੀ ਹੈਗੀ? ਨੂੰਹ ਸੱਸ ਦਾ ਕੀ ਵੰਡਿਆ?
ਨਹੀਂ ਮੰਮੀ, ਤੁਸੀਂ ਵੈਸੇ ਵਹਿਮ ਕਰ ਰਹੇ ਹੋ, ਕੁਛ ਵੀ ਨਹੀਂ ਹੈਗਾ, ਮੈਂ ਬਹੁਤ ਖੁਸ਼ ਹਾਂ।
ਚੱਲ ਚੰਗਾ, ਖੁਸ਼ ਰਿਹਾ ਕਰ, ਐ ਨਾ ਤੂੰ ਰਿਹਾ ਕਰ ਮਰਜਾਈ ਜੀ।
ਠੀਕ ਹੈ ਮੰਮੀ ਜੀ।
ਹਾਂ, ਨਾਲੇ ਨਾ ਆ ਚੰਗੀ ਤਰ੍ਹਾਂ ਕਰ ਲਿਆ ਕਰ ਜੂੜਾ ਜਾੜਾ, ਸੋਹਣਾ ਲੱਗਦਾ ਪੁੱਤ। ਆ ਦੇਖ, ਜੂੜਾ ਕਰੇ ਤੂੰ ਇੰਨੀ ਸੋਹਣੀ ਲੱਗਦੀ ਐ, ਮੇਰੀ ਨੂੰਹ ਬਾਹਲੀ ਸੋਹਣੀ ਲੱਗਦੀ ਐ, ਸੱਚੀ। ਹਾਂ, ਜਦ ਤੂੰ ਕਹੇਂਗੀ ਸੱਸ ਮੇਰੇ ਜੂੜਾ ਕਰਦੇ ਖਾਉਣੀ, ਮੈਨੂੰ ਆਉਂਦਾ ਨਹੀਂ।
ਠੀਕ ਹੈ ਮੰਮੀ ਜੀ।
ਹੈਨਾ?
ਠੀਕ ਹੈ ਮੰਮੀ ਜੀ, ਠੀਕ ਹੈ।
ਸੋਹਣੀ ਲੱਗਦੀ ਐ ਫਿਰ, ਹਨਾ ਪੁੱਤ? ਪਤਾ ਕੀ ਐ, ਪਿੰਡਾਂ 'ਚ ਤਾਂ ਜੂੜਾ ਜਾੜਾ ਕਰਕੇ ਰੱਖਦੀਆਂ ਨੇਗੀਆਂ। ਆ ਜਿਹੜੇ ਆ ਬਾਜ ਖੁੱਲੇ ਰੱਖਦੇ ਨੇ, ਇਹ ਰੱਖਦੀਆਂ ਨਹੀਂ ਹੁੰਦੀਆਂ।
ਠੀਕ ਹੈ।
ਇਹ ਤਾਂ ਹੁਣ ਤਾਂ ਪੁੱਤ ਇਹ ਰਿਵਾਜ ਚੱਲ ਗਏ। ਪਹਿਲਾਂ ਤਾਂ ਜਦੋਂ ਕੋਈ ਵਿਧਵਾ ਹੋ ਜਾਂਦੀ ਨਾ, ਉਦੋਂ ਵਾਲ ਖੁੱਲੇ ਰੱਖਦੀ ਸੀ। ਹੁਣ ਤਾਂ ਕੁੜੀਆਂ ਭੇਡ ਚਾਲ ਬਣਾ ਰੱਖੀ ਐ।
ਸਹੀ ਗੱਲ ਹੈ ਮੰਮੀ ਜੀ, ਇਹ ਤਾਂ ਹੈ।
ਹਾਂ ਪੁੱਤ, ਜੇ ਤੂੰ ਮੇਰੀ ਮੰਨੇਗੀ ਤਾਂ ਵਾਲ ਬੰਨ ਕੇ ਰੱਖਿਆ ਕਰ, ਇਹ ਸੁਹਾਗ ਹੁੰਦਾ ਹੈ।
ਠੀਕ ਹੈ ਮੰਮੀ ਜੀ।
ਜਾ ਕਰ ਲੈ ਕੰਮ, ਕੋਈ ਨਹੀਂ, ਮੈਂ ਚਾਹ ਪੀ ਲੈਣੀ ਆਪ ਹੀ।
ਠੀਕ।
ਤੁਹਾਨੂੰ ਕੀ ਦੱਸਾਂ ਮੰਮੀ ਜੀ ਕਿ ਮੈਂ ਕਿੰਨੀ ਕੁ ਖੁਸ਼ ਹਾਂ। ਜਿਹਨੂੰ ਪਤਨੀ ਦਾ ਅਧਿਕਾਰ ਹੀ ਨਾ ਮਿਲਿਆ ਹੋਵੇ, ਉਹ ਕਿੰਨੀ ਖੁਸ਼ ਹੋ ਸਕਦੀ ਹੈ, ਇਹ ਸਿਰਫ ਉਹਨੂੰ ਹੀ ਪਤਾ ਹੁੰਦਾ ਹੈ। ਉੱਠ ਖੜੇ ਜੀ?
ਓ ਯਾਰ, ਉੱਠ ਗਿਆ ਕਿੱਥੇ, ਤੜਕੇ ਤੜਕੇ ਮੇਰੇ ਮੱਥੇ ਲੱਗੀ ਯਾਰ।
ਮੈਂ ਚਾਹ ਲੈ ਕੇ ਆਈ ਸੀ ਤੁਹਾਡੇ ਵਾਸਤੇ।
ਉਹ ਮੈਨੂੰ ਕੋਈ ਲੋੜ ਨਹੀਂ ਤੇਰੀ ਚਾਹਾਂ ਦੀ, ਜੇ ਮੈਨੂੰ ਲੋੜ ਹੋਈ ਨਾ, ਮੈਂ ਆਪ ਚੱਕ ਕੇ ਪੀ ਸਕਦਾ, ਮੇਰੇ ਹੱਥ ਨਹੀਂ ਟੁੱਟੇ।
ਗੁੱਸਾ ਕਾਹਨੂੰ ਹੁੰਦੇ ਹੋ ਜੀ?
ਗੁੱਸਾ ਤੇਰੇ ਨਾਲ ਨਾ ਹੋਵਾਂ, ਹੋਰ ਕਿਹਦੇ ਨਾਲ ਹੋਵਾਂ?
ਨਾਲੇ ਹੌਲੀ ਬੋਲੋ ਜੀ, ਮੰਮੀ ਜੀ ਬਾਹਰ ਵਿਹੜੇ 'ਚ ਹੀ ਸੀਗੇ, ਸੁਣ ਲੈਣਗੇ।
ਮੰਮੀ ਜੀ, ਮੰਮੀ ਜੀ, ਮੰਮੀ ਜੀ ਲਾਈ ਰੱਖਦੀ ਐ। ਤੂੰ ਐ ਦੱਸ ਦੇ, ਮੇਰੀ ਜ਼ਿੰਦਗੀ ਚ ਆਈ ਕੀ ਕਰਨ? ਗ੍ਰਹਿਣ ਲਾਤਾ ਜਿੱਦਣ ਦੀ ਆਈ ਐ। ਕਾਲਟੋ ਜੀ ਮੇਰੇ ਮੱਥੇ ਮਾਰੀ, ਹੋਰ ਤੇ ਵਗ ਜਾਂਦੀ ਕਿਸੇ ਦੇ।
ਮੇਰਾ ਤੇ ਮੇਰੀ ਭਾਬੀ ਨੇ ਜ਼ਬਰਦਸਤੀ ਧੱਕੇ ਨਾਲ ਕਰਤਾ। ਜੇ ਤੁਹਾਨੂੰ ਮੈਂ ਪਸੰਦ ਨਹੀਂ ਸੀ, ਤੁਸੀਂ ਜਵਾਬ ਦੇ ਦਿੰਦੇ।
ਹੁਣ ਤੂੰ ਮੇਰੇ ਨਾਲ ਜ਼ਬਾਨਾਂ ਲੜਾਵੇਂਗੀ? ਮੈਥੋਂ ਸਵੇਰੇ ਸਵੇਰੇ ਨਾ ਸਰਵਿਸ ਨਾ ਕਰਾ ਲਈ, ਮੈਂ ਤੈਨੂੰ ਦੱਸਾਂ। ਮੈਂ ਭੋਲੀ ਬਣਦੀ ਐ, ਲਾ ਲਾ ਕੇ ਮੇਕਅਪ ਉਰੇ ਪੁੱਠੇ ਤਵੇ ਵਰਗੀ, ਤੇ ਮੇਰੀ ਜ਼ਿੰਦਗੀ ਖਰਾਬ ਕਰੀ ਐ। ਸੂਟ ਦੇਖ ਮੇਰੇ ਸਾਲੇ ਦੀ, ਐ ਪਾਈ ਫਿਰਦੀ ਐ ਜਿਵੇਂ ਸਲਫਾ ਸਿੱਟੀ ਹੋਵੇ। ਜ਼ਿੰਦਗੀ 'ਚ ਗ੍ਰਹਿਣ ਲਾਤਾ ਜਿੱਦਣ ਦੀ ਆਈ ਐ, ਕਾਲੇ ਮੂੰਹ ਵਾਲੀ। ਹਲੇ ਹੁਣ ਦੇਖ ਕੇ ਮੈਂ ਬੈਠੀ ਐ ਚੁੱਪ ਕਰੀ। ਇਹ ਜੀ ਕਰਦਾ ਤੇਰਾ ਮੈਂ ਦੋ ਮਾਰਾਂ ਛੱਡਾਂ ਤੇਰੇ ਘਸਾਨਾ। ਹੁਣ ਜਾਣੀ ਹੈ ਕਿ ਨਹੀਂ? ਮੈਂ ਤੇ ਚਾਹ ਜੀ ਨਾ ਤੇਰੇ ਮੂੰਹ ਤੇ ਮਰੂੰਗਾ।
ਚਾਹ ਪੀ ਲਓ।
ਭੱਗ ਜਾ ਉਰੇ ਤੋਂ, ਸਾਲੀ ਗ੍ਰਹਿਣ ਲੱਗ ਜਾ ਮੇਰੇ ਮੱਥੇ। ਨਾਲੇ ਉਹਦੇ ਬਾਹਰ ਮੁਰੇ ਤਾਂ ਪਰਾਂ ਹੋ ਜੀ, ਮੈਂ ਬਾਹਰ ਜਾਣਾ ਹੈ। ਇਹ ਸਾਲੀ ਦੀ ਕਾਲਟੋ ਜੀ ਕਿੱਥੇ ਮੱਥੇ ਲੱਗੀ ਐ। ਜਿੱਦਣ ਦੀ ਆਈ ਐ, ਜ਼ਿੰਦਗੀ 'ਚ ਕੋਈ ਕੰਮ ਨਹੀਂ ਸਿੱਧਾ ਹੋ ਰਿਹਾ। ਇਹ ਸਾਲੇ ਨੂੰ ਕਦੇ ਮਾਰੂ ਮੈਂ।
ਮੈਨੂੰ ਮੰਮੀ ਡੈਡੀ ਤਾਂ ਪਹਿਲਾਂ ਹੀ ਛੱਡ ਕੇ ਵਗ ਗਏ ਸੀ ਤੇ ਹੁਣ ਤੂੰ ਵੀ ਮੈਨੂੰ ਛੱਡ ਕੇ ਜਾ ਰਹੀ ਹੈ।
ਮੈਂ ਕਿਹੜਾ ਕਿਰਨ ਤੈਨੂੰ ਹਮੇਸ਼ਾ ਲਈ ਛੱਡ ਕੇ ਜਾ ਰਹੀ ਹਾਂ, ਬਸ ਸਟੱਡੀ ਵਾਸਤੇ ਜਾ ਰਹੀ ਹਾਂ, ਫਿਰ ਵਾਪਸ ਆ ਜਾਊਂਗੀ।
ਹਾਂ, ਚੱਲ ਮੇਰੀ ਪੜ੍ਹਾਈ ਤਾਂ ਨਹੀਂ ਕੰਪਲੀਟ ਹੋਈ, ਤੂੰ ਤਾਂ ਪੜ੍ਹ ਲਿਖ ਗਈ, ਇਹ ਵੀ ਮੇਰੇ ਵਾਸਤੇ ਬਹੁਤ ਹੈ।
ਮੈਨੂੰ ਇਹ ਸੀ ਕਿ ਜਦ ਮੈਂ ਕੋਈ ਜੌਬ ਜਾਬ ਕਰ ਲੂੰਗੀ ਪੜ੍ਹ ਕੇ। ਤੂੰ ਰੋ ਕਿਉਂ ਰਹੀ ਆ? ਪਾਗਲ ਨਾ ਹੋਵੇ ਤਾਂ। ਕਿਤੇ ਨਹੀਂ ਜਾਂਦੀ ਤੈਨੂੰ ਛੱਡ ਕੇ ਮੈਂ। ਮੈਂ ਫੋਨ ਫਾਨ ਤਾਂ ਕਰਦੀ ਰਹੂੰਗੀ ਨਾ। ਟੈਨਸ਼ਨ ਨਾ ਲਿਆ ਕਰ, ਤੇਰੇ ਨਾਲ ਖੜੀ ਹਾਂ।
ਬਸ ਸੁੱਖ, ਇੱਕ ਤੇਰੇ ਸਹਾਰਾ ਮੈਨੂੰ।
ਕਿਉਂ ਡੋਲਦੀ ਹੈ ਤੂੰ?
ਤੂੰ ਵੀ ਮੈਨੂੰ ਫੋਨ ਫਾਨ ਕਰਦੀ ਰਹੀ ਤੇ ਵਿੱਚ ਵਾਰ ਮੈਂ ਨਾ ਗੇੜਾ ਮਾਰਦੀ ਵੀ ਰਹੂੰਗੀ, ਤੈਨੂੰ ਮਿਲਣ ਆਉਂਦੀ ਰਹੂੰਗੀ।
ਤੈਨੂੰ ਤਾਂ ਪਤਾ ਸੁੱਖ ਭਾਬੀ ਕਿਹੋ ਜਿਹੀ ਆ।
ਚੁੱਪ ਕਰ, ਕਿਉਂ ਰੋਈ ਜਾਂਦੀ ਹੈ ਤੂੰ?
ਜੇ ਮੈਂ ਫੋਨ ਨਾ ਕਰ ਸਕਾਂ ਨਾ ਤਾਂ ਆਪ ਕਰ ਲਿਆ ਕਰੀਂ, ਤੈਨੂੰ ਪਤਾ ਵੀ ਭਾਬੀ ਮੈਨੂੰ ਫੋਨ ਨਹੀਂ ਚੱਕਣ ਦਿੰਦੀ।
ਕੋਈ ਨਾ, ਨਾਲੇ ਮੈਂ ਤੈਨੂੰ ਮਿਲ ਜਿਆ ਕਰੂੰਗੀ ਤੇ ਜੇ ਨਾ ਫਰੀ ਹੋਈ ਤੈਨੂੰ ਫੋਨ ਫਾਨ ਕਰ ਲਿਆ ਕਰੂੰਗੀ।
ਠੀਕ ਸੁੱਖ, ਉੱਥੇ ਪੜ੍ਹ ਲਿਖ ਕੇ ਆ ਜਾ, ਕੁਛ ਬਣ ਕੇ ਆ ਗਈ ਨਾ, ਫਿਰ ਆਪਾਂ ਦੋਵੇਂ ਇਕੱਠੀਆਂ ਹੀ ਰਿਹਾ ਕਰਾਂਗੇ, ਫਿਰ ਵੀ ਤਾਂ ਆਪਾਂ ਅਲੱਗ ਹੋ ਜਾਂਗੀਆਂ।
ਹੂੰ। ਹੂੰ। ਐਵੇਂ ਕਿਵੇਂ ਅਲੱਗ ਹੋ ਜਾਂਗੇ? ਮੈਂ ਤਾਂ ਵਿਆਹ ਹੀ ਉੱਥੇ ਕਰਾਉਂਗੀ ਜਿੱਥੇ ਦੋ ਭਾਈ ਹੋਣ, ਆਪਾਂ ਇਕੱਠੀਆਂ ਹੀ ਰਹਾਂਗੇ।
ਹਾਂ ਸੁੱਖ।
ਜੇ ਆਪਾਂ ਹੁਣ ਇਕੱਠੇ ਆ, ਵਿਆਹ ਤੋਂ ਬਾਅਦ ਵੀ ਇਕੱਠੇ ਰਹਾਂਗੇ।
ਹਾਂ, ਆਪਾਂ ਇਕੱਠੇ ਹੀ ਰਹਾਂਗੇ, ਆਪਾਂ ਨੂੰ ਕੋਈ ਨਹੀਂ ਅਲੱਗ ਕਰ ਸਕਦਾ।
ਸਹੀ ਗੱਲ ਹੈ ਨਾ? ਨਾ ਆਪਾਂ ਕਦੀ ਅਲੱਗ ਹੋ ਸਕਦੇ ਹਾਂ ਤੇ ਨਾ ਹੀ ਆਪਾਂ ਨੂੰ ਕੋਈ ਕਰ ਸਕਦਾ।
ਹਾਂ, ਕੋਈ ਨਹੀਂ ਅਲੱਗ ਕਰ ਸਕਦਾ।
ਆਪਣਾ ਰਿਸ਼ਤਾ ਪਤਾ ਕਿੱਦਾਂ ਦਾ? ਜਿਵੇਂ ਨਹੁੰ ਤੇ ਮਾਸ ਦਾ ਹੁੰਦਾ।
ਆਪਾਂ ਨੂੰ ਕੋਈ ਨਹੀਂ ਅਲੱਗ ਕਰ ਸਕਦਾ, ਕੋਈ ਵੀ ਨਹੀਂ, ਹੈ ਨਾ?
ਕੋਈ ਨਹੀਂ ਕਰ, ਦੁਨੀਆ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਆਪਾਂ ਨੂੰ ਤੋੜ ਕੇ ਰੱਖ ਦੇ।
ਹਾਂ। ਚੱਲ।
ਤੂੰ ਬਸ ਹੌਸਲਾ ਰੱਖਿਆ ਕਰ। ਚੱਲ ਠੀਕ ਆ, ਮੈਂ ਨਾ ਜਾਂਦੀ ਹੁਣ, ਫਿਰ ਕਦੇ ਗੇੜਾ ਮਾਰੂੰਗੀ। ਤੇ ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ, ਠੀਕ ਆ?
ਠੀਕ ਹੈ ਸੁੱਖ। ਠੀਕ ਹੈ।
ਧਿਆਨ ਰੱਖੀ ਆਪਦਾ। ਮੈਂ ਪਹੁੰਚ ਕੇ ਫੋਨ ਕਰੂੰਗੀ ਤੈਨੂੰ, ਠੀਕ ਆ?
ਠੀਕ।
ਚੰਗਾ, ਹੁਣ ਰੋਣਾ ਨਹੀਂ ਆ, ਠੀਕ ਆ?
ਨਹੀਂ। ਰੱਬਾ, ਮੇਰੀ ਸਹੇਲੀ ਨੂੰ ਕਦੇ ਵੀ ਮੈਥੋਂ ਵੱਖ ਨਾ ਕਰੀ, ਕਦੇ ਵੀ।
ਨਾ ਕੀ ਗੱਲ ਆ ਮਹਾਰਾਣੀਏ, ਇੰਨਾ ਮੇਕਅਪ ਥੱਪ ਕੇ ਕਿਹੜੇ ਖਸਮ ਨੂੰ ਦਿਖਾਉਣ ਜਾਵੇਂਗੀ?
ਉਹ ਭਾਬੀ, ਸੁੱਖ ਦਾ ਫੋਨ ਆਇਆ ਸੀਗਾ ਤੇ ਉਹ ਮੈਨੂੰ ਕਹਿੰਦੀ ਵੀ ਤੈਨੂੰ ਚੱਲ ਘੁਮਾ ਲਿਆਉਣੀ ਹੈਗੀ ਕਿਤੇ ਵੀ, ਤੂੰ ਅੰਦਰ ਬੈਠੀ ਬਸ ਵੀ ਮਨ ਜਿਹਾ ਉਦਾਸ ਰਹਿੰਦੀ ਆ ਤੂੰ।
ਹਾਂ ਹਾਂ, ਸੁੱਖ ਦਾ ਫੋਨ ਆਇਆ ਸੀ ਜਾਂ ਤੇਰੇ ਉਹ ਪੁਰਾਣੇ ਆਸ਼ਕ ਦਾ ਫੋਨ ਆਇਆ ਸੀ ਜਿਹਦੇ ਨਾਲ ਫੋਨ ਤੇ ਗੱਲਾਂ ਮਾਰਦੀ ਹੁੰਦੀ ਸੀ? ਉਹਨੂੰ ਮਿਲਣ ਤਾਂ ਨਹੀਂ ਚੱਲੀ ਕਿਤੇ, ਤਾਂ ਹੀ ਇੰਨਾ ਮੇਕਅਪ ਥੱਪਿਆ ਹੈ?
ਨਹੀਂ ਭਾਬੀ, ਉਹਦਾ ਤਾਂ ਮੇਰੇ ਕੋਲ ਨੰਬਰ ਵੀ ਨਹੀਂ ਹੈਗਾ ਤੇ ਨੰਬਰ ਵੀ ਉਹਦਾ ਬੰਦ ਸੀਗਾ।
ਅੱਛਾ, ਇਹਦਾ ਮਤਲਬ ਫੋਨ ਲਾ ਕੇ ਵੇਖ ਲਿਆ ਤੂੰ।
ਨਹੀਂ ਨਹੀਂ ਭਾਬੀ, ਹੁਣ ਨਹੀਂ, ਮੇਰੇ ਵਿਆਹ ਤੋਂ ਪਹਿਲਾਂ ਹੀ ਨੰਬਰ ਬੰਦ ਕਰ ਲਿਆ ਸੀਗਾ।
ਅੱਛਾ, ਫੋਨ ਲਾਉਂਦੀ ਰਹੀ ਐ ਇੰਨਾ ਮਨਾ ਕਰਦੇ ਬਾਵਜੂਦ ਵੀ, ਹੈਂ?
ਨਹੀਂ ਭਾਬੀ ਨਹੀਂ, ਸਹੁੰ ਲੱਗੇ ਮੈਂ ਫੋਨ ਨਹੀਂ ਕੀਤਾ।
ਮੇਰੀ ਗੱਲ ਸੁਣ ਲੈ, ਕੰਮ ਵੇਲਾ ਬਾਹਰ ਕਿੰਨੇ ਪਏ ਨੇ, ਆ ਤੇਰੀ ਆਹ ਲੀਪਾ ਪੋਚੀ ਜੀ ਤਾਰ ਲੈ ਔਰ ਕੱਪੜੇ ਦਾ ਬਦਲ, ਚੁੱਪ ਕਰਕੇ ਨਾ ਘਰ ਦੇ ਕੰਮ ਕਰ ਲਾ। ਜਾਣਾ ਇਹਨੇ ਸੁੱਖ ਨਾਲ। ਨਾ ਸੁੱਖ ਨਾਲ ਦੱਸੀ ਕਿਹੜੀ ਫਿਲਮ ਦੇਖਣ ਜਾਨੀ ਐ?
ਨਹੀਂ ਭਾਬੀ, ਫਿਲਮ ਤਾਂ ਨਹੀਂ ਦੇਖਣ ਜਾਣਾ ਸੀ, ਬਸ ਉਂਝ ਹੀ ਕਹਿੰਦੀ ਸੀ, ਕਹਿੰਦੀ ਮੈਂ ਬਾਜ਼ਾਰ ਜਾਣਾ, ਚੱਲ ਤੂੰ ਮੇਰੇ ਨਾਲ ਵਗ ਚੱਲ, ਮਾੜਾ ਮੋਟਾ ਘੁੰਮ ਫਿਰ ਆਵਾਂਗੀ।
ਆਹੋ, ਇੱਥੇ ਤਾਂ ਤੇਰੀਆਂ ਬਾਹਾਂ ਆਕੜ ਗਈਆਂ ਬੈਠੀ ਦੀਆਂ, ਜੁੜ ਗਈ ਕਿ ਤੂੰ ਤਾਂ ਤੈਨੂੰ ਘੁਮਾ ਫਿਰਾ ਕੇ ਲਿਆਊਗੀ ਉਹ, ਹੈਂ? ਸੁੱਖ ਕਿਹੜਾ ਨਿਆਣੀ ਐ, ਉਹਨੂੰ ਕਿਹੜਾ ਸਮਾਨ ਲੈਣਾ ਆਉਂਦਾ, ਤੈਨੂੰ ਵੱਡੀ ਅੰਮਾ ਨੂੰ ਆਉਂਦਾ ਸਮਾਨ ਲੈਣਾ।
ਭਾਬੀ, ਹੌਲੀ ਬੋਲ, ਕਿਤੇ ਸੁੱਖ ਸੁਣ ਨਾ ਲਵੇ।
ਜੇ ਸੁਣਦੀ ਆ ਨਾ ਤਾਂ ਸੁਣ ਲੈ, ਮੈਨੂੰ ਕੋਈ ਡਰ ਨਹੀਂ ਹੈਗਾ, ਠੀਕ ਆ ਨਾ? ਮੈਂ ਤੈਨੂੰ ਉਦਣੇ ਕਿਹਾ ਸੀ, ਜੇ ਮੇਰੇ ਘਰ 'ਚ ਰਹਿਣਾ ਨਾ ਤਾਂ ਮੇਰੇ ਅਕਾਊਂਟਿੰਗ ਚੱਲਣਾ ਪਊਗਾ, ਨਹੀਂ ਤਾਂ ਆਪਦੇ ਚੱਕ ਬੋਰੀ ਬਿਸਤਰਾ ਤੇ ਡੰਡੀ ਲੱਗ ਇੱਥੋਂ। ਮੈਥੋਂ ਨੀ ਆ ਰੋਣੇ ਧੋਣੇ ਤੇਰੇ ਝੱਲੇ ਜਾਂਦੇ ਆ, ਤੇਰਾ ਫਿਰਦੀ ਰਹਿੰਦੀ ਆ ਪਾ ਪਕਾ ਕੇ ਨਵੇਂ ਕੱਪੜੇ। ਕੋਈ ਵਿਆਹ ਨਹੀਂ ਜਾਣੇ ਅਸੀਂ ਨੇ, ਠੀਕ ਆ ਨਾ? ਨਾਲੇ ਹੁਣ ਆਹ ਬੁੱਸਿਆ ਜਿਹਾ ਮੂੰਹ ਲੈ ਕੇ ਨਾ ਬੈਠੀ ਰਹਿ, ਜਲਦੀ ਕਰ, ਆ ਕੱਪੜੇ ਬਦਲ ਤੇ ਮਿੰਟੋ ਮਿੰਟੀ ਆ ਜਾ ਰਸੋਈ 'ਚ। ਚੋਂ ਬਦਲ ਲਈ, ਪਹਿਲਾਂ ਚੱਲ ਆ ਜਿਹੜੀ ਬੁੱਥੀ ਰੰਗੀ ਆ ਨਾ, ਇਹਨੂੰ ਸਾਫ਼ ਕਰ ਤੇ ਧੋ ਇਹਨੂੰ। ਕਿਵੇਂ ਮਕਲਾਵਾ ਲੈਣ ਜਾਣਾ ਹੁੰਦਾ ਐ, ਰੰਗ ਲਿਆ ਮੂੰਹ। ਕੰਮ ਕਰ ਲਾ, ਰਸੋਈ 'ਚ ਕੰਮ ਬਹੁਤ ਪਿਆ। ਪੂਰੇ ਤੇਰੀ ਮਾਂ ਕੰਮ ਵਾਲੀ ਨਹੀਂ ਲਾ ਕੇ ਗਈ ਸੀ। ਆ ਨਾਲੇ ਆਹ ਕੱਪੜੇ ਲਾ ਦੇ ਨਵੇਂ, ਰੋਜ਼-ਰੋਜ਼ ਨਹੀਂ ਸਾਡੇ ਤੋਂ ਬਣਾ ਕੇ ਦਿੱਤੇ ਜਾਂਦੇ। ਜਾਣਾ ਇਹਨੇ ਸੁੱਖ ਨਾਲ।
ਜੇ ਅੱਜ ਤੂੰ ਜਾਂਦੀ ਹੁੰਦੀ ਤਾਂ ਦੇਖਦੀ ਮੇਰਾ ਹਾਲ ਕੀ ਆ। ਕਿਤੋਂ ਵੀ ਇੱਕ ਵਾਰ ਆ ਜਾ, ਮੈਨੂੰ ਇੱਕ ਵਾਰ ਗਲ ਨਾਲ ਲਾ ਲਾ ਬਸ। ਮੇਰਾ ਕੋਈ ਵੀ ਨਹੀਂ ਹੈਗਾ ਅੱਜ, ਮੈਂ ਕਿਹਦੇ ਕੋਲ ਆਪਣਾ ਦਿਲ ਹੌਲਾ ਕਰਾਂ ਮਾਂ? ਇੱਕ ਭਾਈ ਆ, ਉਹ ਵੀ ਭਾਬੀ ਤੋਂ ਡਰਦਾ ਰਹਿੰਦਾ। ਮੈਂ ਚਾਹੁੰਦੀ ਵੀ ਨਹੀਂ ਉਹਨਾਂ 'ਚ ਲੜਾਈ ਹੋਵੇ, ਪਰ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ, ਕਿਹਨੂੰ ਦੱਸਾਂ? ਜੇ ਤੂੰ ਜਾਣਾ ਸੀ ਮੈਨੂੰ ਛੱਡ ਕੇ, ਤੂੰ ਮੈਨੂੰ ਆਪਣੇ ਨਾਲ ਕਿਉਂ ਨਹੀਂ ਲੈ ਕੇ ਗਈ?
ਕਿਵੇਂ ਕਿਰਨ?
ਹੋਰ ਭਾਬੀ, ਕਿਵੇਂ, ਠੀਕ ਆ?
ਵਧੀਆ ਵਧੀਆ, ਤੂੰ ਸੁਣਾ, ਕਦੋਂ ਆਈ?
ਵਧੀਆ ਭਾਬੀ, ਬਸ ਥੋੜੇ ਕੁ ਦਿਨ ਹੀ ਹੋਏ ਨੇ ਭਾਬੀ।
ਅੱਛਾ, ਹੋਰ ਤੇਰੇ ਸਹੁਰੇ ਠੀਕ ਰਹਿੰਦੇ ਨੇ? ਕਮਲੀਏ, ਮੈਥੋਂ ਕੀ ਲੁਕਾਉਣੀ ਆ, ਮੰਮੀ ਨੇ ਮੈਨੂੰ ਸਾਰਾ ਕੁਝ ਦੱਸਿਆ ਹੋਇਆਗਾ।
ਬਸ ਭਾਬੀ, ਸਭ ਕਰਮਾਂ ਦੀਆਂ ਖੇਡਾਂ ਨੇਗੀਆਂ।
ਚੱਲ ਕੋਈ ਨਹੀਂ, ਕਰਮਾਂ ਨਾਲ ਤਾਂ ਆਪਾਂ ਨੂੰ ਖੇਡਣਾ ਪਊਗਾ ਹਨਾ, ਲੜਨਾ ਵੀ ਪਊਗਾ। ਤੇ ਤੂੰ ਨਾ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਊਗਾ ਹੌਲੀ ਹੌਲੀ, ਇੱਕ ਟਾਈਮ ਹੁੰਦਾਗਾ ਠੀਕ ਹੋਣ ਦਾ।
ਇੱਕ ਭਾਬੀ, ਬਸ ਤੈਨੂੰ ਪਤਾ ਹੀ ਆ, ਕਹਿੰਦੇ ਨੇ ਜਿਹਦਾ ਪੇਕੇ 'ਚ ਕੋਈ ਨਹੀਂ ਨਾ ਹੁੰਦਾ, ਸਹੁਰੇ ਹੁੰਦਾ।
ਤੇ
ਪਰ ਭਾਬੀ, ਮੇਰੇ ਤਾਂ ਪੇਕਿਆਂ ਦਾ ਵੀ ਕੋਈ ਨਹੀਂ ਤੇ ਸਹੁਰਿਆਂ ਦਾ ਵੀ ਕੋਈ ਨਹੀਂ ਹੈਗਾ, ਪਤਾ ਨਹੀਂ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਖੜੇ ਆਂ। ਜੇ ਕੋਈ ਚੀਜ਼ ਦੀ ਲੋੜ ਹੋਵੇ ਨਾ, ਮੈਨੂੰ ਦੱਸ ਦੀ ਚੰਗਾ।
ਹਾਂ ਭਾਬੀ।
ਘਬਰਾਉਣਾ ਨਹੀਂ ਹੈਗਾ, ਨਾ ਕੋਈ ਡਰਨਾ ਨਾ ਕੋਈ ਸੰਗਣਾ, ਚੰਗਾ? ਦੱਸ ਦੀ ਜ਼ਰੂਰ। ਕੋਈ ਗੱਲ ਨਹੀਂ, ਵਕਤਾਂ ਨਾਲ ਹੁਣ ਲੜਨਾ ਤਾਂ ਪਊਗਾ ਹੀ।
ਕੋਈ ਨਹੀਂ ਭਾਬੀ।
ਹਾਂ ਭਾਬੀ, ਇਹ ਤਾਂ ਹੈ।
ਹਾਂ, ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ, ਆ ਜਾਇਆ ਕਰ ਚੰਗਾ, ਮਨ ਹੌਲਾ ਹੋ ਜਾਊਗਾ।
ਚੰਗਾ ਭਾਬੀ, ਤੁਸੀਂ ਵੀ ਆ ਜਾਇਆ ਕਰੋ ਭਾਬੀ, ਤੁਹਾਡੇ ਨਾਲ ਗੱਲ ਕਰਕੇ ਨਾ ਮਨ ਬਹੁਤ ਹੌਲਾ ਹੋ ਗਿਆ।
ਹਾਂ ਹਾਂ, ਕੋਈ ਗੱਲ ਨਹੀਂ ਹੈ। ਹਾਂ, ਕੋਈ ਨਹੀਂ, ਟੈਨਸ਼ਨ ਨਾ ਲਈ ਚੰਗਾ।
ਚੰਗਾ ਭਾਬੀ। ਕਾਸ਼ ਮੇਰੀ ਭਾਬੀ ਵੀ ਮੈਨੂੰ ਇੰਨਾ ਪਿਆਰ ਕਰਦੀ।
ਕਰ ਲਿਆ ਢਿੱਡ ਹੌਲਾ? ਕਰ ਲਈਆਂ ਉਹਦੇ ਨਾਲ ਚੁਗਲੀਆਂ?
ਨਹੀਂ ਭਾਬੀ, ਮੈਂ ਤੁਹਾਡੀ ਤਾਂ ਕੋਈ ਚੁਗਲੀ ਨਹੀਂ ਕੀਤੀ। ਉਹਨਾਂ ਨੂੰ ਤਾਂ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ, ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਉਹਨਾਂ ਨਾਲ।
ਉਹ ਬਸ ਬਸ, ਐਡੀ ਭੋਲੀ ਨਾ ਬਣਿਆ ਕਰ, ਠੀਕ ਹੈ ਨਾ? ਜਿੰਨੀਆਂ ਬੁਰਾਈਆਂ ਤੂੰ ਮੇਰੀਆਂ ਕਰ ਆਈ ਹੈ ਨਾ, ਮੈਨੂੰ ਪਤਾ ਹੀ ਆ। ਕਿਉਂ ਮੂੰਹ ਤੇ ਤਾਂ ਕਹਿ ਨਹੀਂ ਸਕਦੀ, ਪਿੱਠ ਪਿੱਛੇ ਹੀ ਬੋਲਦੀ ਆ ਮੇਰੇ।
ਨਹੀਂ ਭਾਬੀ।
ਜਿਹੜੀ ਗੱਲ ਹੁੰਦੀ ਮੇਰੇ ਮੂੰਹ ਤੇ ਕਹਿ ਦਿਆ ਕਰ।
ਭਾਬੀ, ਤੁਸੀਂ ਪੁੱਛ ਕੇ ਦੇਖ ਲਿਓ, ਮੈਂ ਤਾਂ ਤੁਹਾਡੀ ਕੋਈ ਗੱਲ ਹੀ ਨਹੀਂ ਕੀਤੀ।
ਕੀਤੀ ਨਹੀਂ, ਨਾਲੇ ਉਹ ਇਹੋ ਜੀ ਪੁੱਛਣ ਕਣੀਆਂ ਤੈਨੂੰ ਰਹਿ ਜੂ ਹੈ, ਐਦਾਂ ਦੀ ਤੂੰ ਜਿਹੜੀ ਦੱਸਣ ਕਣੀਆਂ ਚੁੱਪ ਕਰ ਜਾਏਂਗੀ। ਜਾਣਦੀ ਆ ਮੈਂ ਤੈਨੂੰ ਵੀ ਤੇ ਨਾਲੇ ਉਹਨੂੰ ਵੀ। ਮੀਸਣੀ ਜੀ ਤਾਂ ਆਪਦਾ ਘਰ ਤਾਂ ਸਾਂਭਦਾ ਨਹੀਂ, ਫਿਰਦੀ ਲੋਕਾਂ ਦੇ ਘਰਾਂ 'ਚ ਤਾਂਕਾ ਝਾਕੀ ਕਰਨ। ਇੱਕ ਆਹ ਸਾਰਾ ਦਿਨ ਨਾ ਬੂਥੀ ਸੜੀ ਜੀ ਨਾ ਬਣਾ ਕੇ ਰੱਖਿਆ ਕਰ, ਇਹਨੂੰ ਕਦੇ ਸਿੱਧੀ ਵੀ ਰੱਖ ਲਿਆ ਕਰ। ਆਪਦੇ ਘਰੇ ਤਾਂ ਜਾੜ ਕਰਤਾ, ਹੁਣ ਮੇਰੇ ਘਰ 'ਚ ਵੀ ਕਰ ਦੇ।
ਨਹੀਂ ਭਾਬੀ, ਮੈਂ ਤੁਹਾਡੇ ਘਰ ਦਾ ਮਾੜਾ ਕਿਵੇਂ ਕਰ ਸਕਦੀ ਹਾਂ? ਸੁੱਖੇ ਸਾਂਦੀ ਪਰਮਾਤਮਾ, ਮੈਂ ਤਾਂ ਕਹਿੰਦੀ ਹਾਂ ਮੇਰੀ ਵੀ ਉਮਰ ਤੁਹਾਨੂੰ ਲੱਗ ਜੇ।
ਉਹ ਬੱਸ ਕਰ ਜਾ, ਚੰਗਾ ਕਰਦੀ ਵੀ ਕੀ ਆ, 24 ਘੰਟੇ ਰੋਂਦੀ ਪਿੱਟਦੀ ਰਹਿਨੀ ਆ। ਚੰਗਾ ਹੋਊਗਾ, ਜਾ ਦਫਾ ਹੋ ਅੰਦਰ। ਹੋਰ ਕੋਈ ਕੰਮ ਨਹੀਂ ਹੈਗਾ, ਸਾਰਾ ਦਿਨ ਜਦੋਂ ਦੇਖ ਲਓ ਉਹਦੀ ਪਿੱਟਦੀ ਰਹੂਗੀ, ਜਿਵੇਂ ਪਤਾ ਨਹੀਂ ਇਹਦੇ ਕੀ ਮਰ ਗਏ ਹੁੰਦੇ ਅਗਲੇ ਪਿਛਲੇ। ਛੱਡਿਆ ਤੈਨੂੰ ਖਸਮ ਨੇ ਆ, ਸਾਡੇ ਸਿਰ ਤੇ ਦੱਸ ਕਾਹਦਾ ਸਾਨ ਕਰਦੀ ਆ ਤੂੰ।
ਸੁੱਖ ਸੁੱਖ ਆਈ ਹੋਣੀ ਹੈਗੀ।
ਹਾਂ, ਕਿੱਧਰ ਮੂੰਹ ਚੱਕਿਆ?
ਭਾਬੀ, ਸੁੱਖ ਆਈ ਹੋਣੀ ਆ।
ਫੇਰ ਉਹ ਤਾਂ ਮੈਨੂੰ ਵੀ ਦੀਂਦਾ। ਚੱਲ ਦਫਾ ਹੋ ਅੰਦਰ। ਕਿਵੇਂ ਜਾਂਦੀ ਆ ਉੱਡੀ, ਲੰਘ ਜਾ ਲੰਘ ਜਾ। ਜਾਣਾ ਇਹਨੇ ਸੁੱਖ।
ਕਿਰਨ।
ਕਿਵੇਂ ਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਕਿੱਦਾਂ, ਠੀਕ ਆ?
ਹਾਂ, ਠੀਕ ਆ।
ਤੂੰ ਗਈ ਨਹੀਂ ਅਜੇ, ਇੱਥੇ ਹੀ ਆ?
ਨਹੀਂ, ਮੇਰੀ ਛੁੱਟੀਆਂ ਸੀ ਤਾਂ ਕਰਕੇ ਰੁਕ ਗਈ ਸੀਗੀ ਮੈਂ।
ਅੱਛਾ।
ਕਿਰਨ ਕਿੱਥੇ ਦਿਖ ਨਹੀਂ ਰਹੀ ਕਿਤੇ?
ਕਿਰਨ, ਉਹ ਤਾਂ ਤਿਆਰ ਹੋ ਕੇ ਚਲੀ ਗਈ।
ਹਾਂ। ਕਿੱਥੇ ਚਲੇ ਗਈ?
ਉਹ ਆਪਦੇ ਭਰਾ ਨਾਲ ਗਈ ਆ ਬਾਜ਼ਾਰ।
ਭਾਬੀ, ਉਹ ਤਾਂ ਮੈਨੂੰ ਕਹਿੰਦੀ ਸੀ ਵੀ ਘਰੇ ਆ ਜੀ, ਆਪਾਂ ਇਕੱਠੇ ਚੱਲਾਂਗੇ।
ਅੱਛਾ, ਫਿਰ ਮੈਨੂੰ ਨਹੀਂ ਦੱਸਿਆ ਹੈਗਾ ਉਹਨੇ। ਉਹ ਬਾਜ਼ਾਰ ਜਾਣਾ ਸੀਗਾ, ਫਿਰ ਉਹਦਾ ਭਰਾ ਜਾਂਦਾ ਸੀ, ਮਾਂ ਚੱਲ ਇਹਦੇ ਨਾਲ ਚੱਲ ਜਾ, ਚੀਜ਼ ਲਿਆਈ ਕੋਈ ਨਾ ਕੋਈ।
ਅੱਛਾ ਭਾਬੀ।
ਹੂੰ।
ਚੱਲ ਠੀਕ ਆ, ਜੇ ਆਊਗੀ ਦੱਸ ਦੀ ਵੀ ਮੈਂ ਆਈ ਸੀਗੀ।
ਹਾਂ, ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਹੀ ਭੇਜ ਦੂੰਗੀ। ਆਹ ਚਾਹ ਬਣਾ ਲੈਣੀ ਆ।
ਨਾ ਬਸ ਭਾਬੀ।
ਚੱਲ ਚੰਗਾ। ਜਾਣਾ ਸੀ ਬਾਜ਼ਾਰ, ਹੋਰ ਤਾਂ ਕੋਈ ਕੰਮ ਹੈ ਨਹੀਂ ਇਹਨਾਂ ਨੂੰ, ਚੱਕ ਲੈਂਦੀਆਂ ਮੂੰਹ ਤੇ ਤੁਰ ਲੈਂਦੀਆਂ ਨੇ ਬਾਜ਼ਾਰ ਨੂੰ, ਨਾ ਦੂਜੇ ਨੂੰ ਲੱਗਣ ਦਿੰਦੀਆਂ ਕੰਮ।